ਬਹੁਜਨ ਸਮਾਜ ਪਾਰਟੀ ਪੰਜਾਬ ਦੇ ਜਨਰਲ ਸੈਕਟਰੀ ਗੁਰਲਾਲ ਸੈਲਾ ਜੀ ਅੱਜ ਸਾਡੇ ਵਿੱਚ ਹਾਜ਼ਰ ਨੇ ਤੇ ਅੱਜ ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਪਾਰਟੀ ਦੀਆਂ ਗਤੀਵਿਧੀਆਂ ਬਾਰੇ ਜਾਣਕਾਰੀ ਲਵਾਂਗੇ। ਗੁਰਲਾਲ ਜੀ, ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ ਜੀ।
ਧੰਨਵਾਦ ਜੀ ਸ਼ੌਰੀ ਸਾਹਿਬ, ਤੁਹਾਡਾ ਬਹੁਤ ਬਹੁਤ।
ਤੇ ਆਪਾਂ ਗੱਲ ਕਰੀਏ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੀ, ਤਾਂ ਇੱਥੋਂ ਦੇ ਕਿਹੋ ਜਿਹੀਆਂ ਆਪਣੀਆਂ ਗਤੀਵਿਧੀਆਂ ਚੱਲ ਰਹੀਆਂ, ਕਿਹੋ ਜਿਹੀਆਂ ਤਿਆਰੀਆਂ ਚੱਲ ਰਹੀਆਂ ਇਲੈਕਸ਼ਨ ਦੀਆਂ ਜੀ?
ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ, ਜਿਹੜੇ ਦੇਸ਼ ਦੇ ਸਭ ਤੋਂ ਵੱਡੇ ਪ੍ਰਦੇਸ਼ ਉੱਤਰ ਪ੍ਰਦੇਸ਼ ਦੇ ਚਾਰ ਵਾਰ ਮੁੱਖ ਮੰਤਰੀ ਰਹੇ ਆ, ਉਹਨਾਂ ਨੇ ਇਸ ਲੋਕ ਸਭਾ ਤੋਂ ਸਾਡੇ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਗੜੀ ਸਾਹਿਬ, ਉਹਨਾਂ ਨੂੰ ਉਮੀਦਵਾਰ ਜਿਹੜਾ ਬਣਾਇਆ ਤੇ ਕੰਮ ਜਿਹੜਾ ਪੂਰੀ ਲੋਕ ਸਭਾ ਦੇ ਵਿੱਚ, ਕਿਉਂਕਿ ਸੰਗਠਨ ਜਿਹੜਾ ਹੈ ਬਹੁਜਨ ਸਮਾਜ ਪਾਰਟੀ ਦਾ ਪਹਿਲਾਂ ਆਲਰੇਡੀ ਬਣਿਆ ਹੋਇਆ ਤੇ ਸੰਗਠਨ ਪੂਰਾ ਤਨਦੇਹੀ ਦੇ ਨਾਲ ਲੱਗਾ ਹੋਇਆ।
ਤੇ ਗੱਲ ਜੇਕਰ ਸਿਰਫ ਆਪਣੇ ਇਸੀ ਸੀਟ ਦੀ ਕੀਤੀ ਜਾਵੇ ਸ਼੍ਰੀ ਅਨੰਦਪੁਰ ਸਾਹਿਬ ਦੀ, ਤਾਂ ਕਿਹੜੇ-ਕਿਹੜੇ ਮਸਲੇ ਹੈਗੇ ਜਿਹੜੇ ਨੂੰ ਮੁੱਖ ਰੱਖ ਕੇ ਤੁਸੀਂ ਲੋਕਾਂ ਕੋਲ ਵੋਟ ਮੰਗੋਗੇ?
ਦੇਖੋ, ਮਸਲਾ ਜਿਹੜਾ ਲੋਕ ਸਭਾ ਦੇ ਵਿੱਚ ਜੇ ਅਸੀਂ ਪੰਜਾਬ ਦੀ ਗੱਲ ਕਰੀਏ, ਵੈਸੇ ਗੱਲ ਤਾਂ ਅਹ, ਕੇਂਦਰ ਦੀ, ਸੈਂਟਰ ਦੀ ਕਰਨੀ ਚਾਹੀਦੀ ਹੈ, ਪਰ ਪੰਜਾਬ ਦੇ ਵਿੱਚ ਅਹ, ਬੇਰੁਜ਼ਗਾਰੀ ਦਾ ਪੂਰੇ ਦੇਸ਼ ਦੇ ਵਿੱਚ ਮਸਲਾ ਹੈ, ਭ੍ਰਿਸ਼ਟਾਚਾਰ ਦਾ ਪੰਜਾਬ ਦੇ ਵਿੱਚ ਮਸਲਾ ਹੈ ਵੱਡੇ ਤੌਰ ਤੇ, ਔਰ ਜਿਹੜੀਆਂ ਸਰਕਾਰਾਂ ਸੱਤਰ ਸਾਲ ਸੱਤਰ ਸਾਲ ਦੇਸ਼ ਆਜ਼ਾਦ ਹੋਏ ਨੂੰ ਹੋਏ, ਹਾਲੇ ਤੱਕ ਸੜਕਾਂ ਕੰਪਲੀਟ ਨਹੀਂ ਹੈ। ਔਰ ਇਹ ਜਿਹੜੀ ਆ ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ ਹੈ, ਇਹਦੇ ਵਿੱਚ ਇਤਿਹਾਸਕ ਸਥਾਨ ਨੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਧਰਤੀ ਹੈ ਔਰ ਸ਼੍ਰੀ ਅਨੰਦਪੁਰ ਸਾਹਿਬ ਜਿਹੜੀ ਗੁਰੂਆਂ ਦੀ ਚਰਨ ਛੋਹ ਧਰਤੀ ਹੈ, ਔਰ ਇੱਥੇ ਨੂੰ ਜਾਣ ਵਾਲੀਆਂ ਸੜਕਾਂ ਜਿਹੜੀਆਂ ਉਹ ਬਿਲਕੁਲ, ਦੇਖੋ, ਜੇ ਅਸੀਂ ਸ਼ਿਮਲੇ ਨੂੰ ਜਾਂਦੇ ਆ, ਜੇ ਅਸੀਂ ਮਨਾਲੀ ਨੂੰ ਜਾਂਦੇ ਆ, ਤਾਂ ਚਾਰ ਚਾਰ ਮਾਰਗੀ ਰੋਡ ਬਣੇ ਹੋਏ ਆ, ਲੇਕਿਨ ਇਹ ਗੁਰੂ ਘਰਾਂ ਨੂੰ ਸੜਕਾਂ ਟੁੱਟੀਆਂ, ਹਰ ਸਾਲ ਜਿਹੜੀ ਹੈ ਉਹ ਇੱਥੇ ਸਮੱਸਿਆ ਆਉਂਦੀ ਹੈ ਔਰ ਕਈ ਕਈ ਜਾਨਾਂ ਜਿਹੜੀਆਂ ਉਹ ਚਲੇ ਜਾਂਦੀਆਂ, ਤੇ ਇਸ ਕਰਕੇ ਸੜਕਾਂ ਦਾ ਬਹੁਤ ਮਾੜਾ ਹਾਲ ਹੈ ਔਰ ਭ੍ਰਿਸ਼ਟਾਚਾਰ ਦਾ, ਬੇਰੁਜ਼ਗਾਰੀ, ਵ- ਲੋਕਾਂ ਨੂੰ ਪੀਣ ਵਾਲੇ ਪਾਣੀ ਦੀ ਬੜੀ ਸਮੱਸਿਆ ਹੈ, ਹੈਲਥ ਦੀ ਬੜੀ ਸਮੱਸਿਆ ਹੈ, ਹਸਪੀਟਲਾਂ ਦੇ ਜਿਹੜੇ ਹਾਲ ਹੈ ਉਹ ਬਹੁਤ ਮਾੜੇ ਹੈ ਔਰ ਹੜ੍ਹਾਂ ਦੀ ਬਹੁਤ ਵੱਡੀ ਸਮੱਸਿਆ ਹੈ ਜਿਹੜੀ ਇਸ ਏਰੀਏ ਦੇ ਵਿੱਚ ਆਉਂਦੀ ਹੈ। ਤੇ ਉਹ ਇ- ਇਸ ਤਰ੍ਹਾਂ ਦੇ ਹੋਰ ਵੀ ਕਈ ਮੁੱਦੇ ਨੇ ਜਿਹੜੇ ਅਸੀਂ ਲੈ ਕੇ ਇਹ ਇਲੈਕਸ਼ਨ ਲੜ ਰਹੇ ਹਾਂ।
ਤੇ ਆਪਣੇ ਸਿਰਫ ਅਨੰਦਪੁਰ ਸਾਹਿਬ ਦੀ ਗੱਲ ਕਰੀਏ ਤੇ ਨੌ ਵਿਧਾਨ ਸਭਾ ਹਲਕੇ, ਜੇ ਵਿਧਾਨ ਸਭਾ ਹਲਕਾ ਵਾਈਜ਼ ਕੀਤੀ ਜਾਵੇ ਤਾਂ ਇੱਕ ਅ, ਨਵਾਂ ਸ਼ਹਿਰ ਵਿਧਾਨ ਸਭਾ ਹਲਕੇ ਤੋਂ ਆਪਣੇ ਮੌਜੂਦਾ ਵਿਧਾਇਕ ਨੇ, ਤਾਂ ਬਾਕੀ ਹਲਕਿਆਂ ਵਿੱਚ ਕੀ ਸਥਿਤੀ ਹੈ ਆਪਣੀ?
ਨਵਾਂ ਸ਼ਹਿਰ ਵਿਧਾਨ ਸਭਾ ਚੋਂ ਸਾਡੀ ਬਹੁਜਨ ਸਮਾਜ ਪਾਰਟੀ ਦੇ ਐਮਐਲਏ ਜਿੱਤੇ ਨੇ, ਔਰ ਤੁਸੀਂ ਜਦੋਂ ਆਪਾਂ ਪਿਛਲਾ ਰਿਕਾਰਡ ਦੇਖਦੇ ਆ ਤੇ ਬੰਗਾ ਵਿਧਾਨ ਸਭਾ, ਗੜਸ਼ੰਕਰ ਵਿਧਾਨ ਸਭਾ, ਬਲਾਚੌਰ ਵਿਧਾਨ ਸਭਾ, ਔਰ ਜਿੱਥੇ ਪਾਰਟੀ ਦਾ ਵੋਟ ਬੈਂਕ ਬਹੁਤ ਜ਼ਿਆਦਾ ਹੈ, ਔਰ ਦੂਸਰੀਆਂ ਜਿਹੜੀਆਂ ਵਿਧਾਨ ਸਭਾ ਨੇ ਉਹਨਾਂ ਦੇ ਵਿੱਚ ਅਸੀਂ ਮਿਹਨਤ ਕਰ ਰਹੇ ਹਾਂ ਤਾਂ ਕਿ ਉਹ ਵੀ ਜਿੱਤੀਆਂ ਜਾ ਸਕਣ। ਇਦਾਂ ਦਾ ਨਹੀਂ ਹੈ ਕਿ ਬਿਲਕੁਲ ਅਸੀਂ ਕਮਜ਼ੋਰ ਹੈ, ਅਸੀਂ ਉਹਨਾਂ ਦੇ ਵੀ ਪੂਰਾ ਮੁਕਾਬਲੇ ਦੇ ਵਿੱਚ ਹੈ ਤੇ ਆਉਣ ਵਾਲੇ ਸਮੇਂ 'ਚ ਅਸੀਂ ਅੱਗੇ ਨਿਕਲਾਂਗੇ।
ਤੇ ਆਪਣਾ ਮੁੱਖ ਮੁਕਾਬਲਾ ਇਸ ਸੀਟ ਤੋਂ ਕਿਹਦੇ ਨਾਲ ਦੇਖ ਰਹੇ ਹੋ?
ਮੁੱਖ ਮੁਕਾਬਲਾ ਤਾਂ ਜਿਹੜਾ ਜੀ ਸਾਡਾ ਉਹ ਇਹ ਆ ਵੀ ਅਸੀਂ ਇੱਥੋਂ ਜਿੱਤਣਾ। ਮੁਕਾਬਲੇ ਤਾਂ ਜਿੱਦਾਂ ਪੰਜ ਕੋਣੀ ਮੁਕਾਬਲਾ ਆ, ਪੰਜ ਕੋਣੀ ਮੁਕਾਬਲਾ, ਉਹ ਜਿਹੜੀ ਕਲੀਅਰ ਪਿਕਚਰ ਹੈ ਉਹ ਆਉਣ ਵਾਲੇ ਦਿਨਾਂ 'ਚ ਹੋਏਗੀ ਕਿ ਮੁਕਾਬਲਾ ਕਿਹਦੇ ਨਾਲ ਹੈ, ਪਰ ਇਹ ਪੱਕਾ ਹੈ ਕਿ ਬਹੁਜਨ ਸਮਾਜ ਪਾਰਟੀ ਇੱਥੋਂ ਪਹਿਲੇ ਨੰਬਰ ਤੇ ਆਏਗੀ।
ਤੇ ਕੇਡਰ ਦੇ ਵਿੱਚ ਉਤਸ਼ਾਹ ਕਿਹੋ ਜਿਹਾ ਤੁ- ਦੇਖ ਰਹੇ ਹੋ?
ਕੇਡਰ ਦੇ ਵਿੱਚ ਉਤਸ਼ਾਹ ਜਿਹੜਾ ਹੈਗਾ, ਕਿਉਂਕਿ ਸਾਡੀ ਪਾਰਟੀ ਦੇ ਅਹ, ਪ੍ਰਧਾਨ ਲੜ ਰਹੇ ਆ ਇਹ ਇਲੈਕਸ਼ਨ, ਤੇ ਸਾਡਾ ਸਰ ਹਰ ਤਰ੍ਹਾਂ ਦਾ ਵਰਕਰ ਜਿਹੜਾ ਹੈ, ਸਟੇਟ ਲੈਵਲ ਤੋਂ ਲੈ ਕੇ ਬੂਥ ਲੈਵਲ ਤੱਕ ਦਾ ਜਿਹੜਾ ਵਰਕਰ ਹੈ, ਉਹ ਪੱਬਾਂ ਭਾਰ ਹੈ ਔਰ ਆਪਣੇ ਪੰਜਾਬ ਦੇ ਪ੍ਰਧਾਨ ਨੂੰ ਜਿਤਾਉਣ ਲਈ ਇਸ ਹਲਕੇ ਤੋਂ ਪੂਰੇ ਜਦੋਜਹਿਦ ਨਾਲ ਲੱਗੇ ਹੋਏ ਆ।
ਤੇ ਰਾਸ਼ਟਰੀ ਪ੍ਰਧਾਨ ਜੀ ਦੇ ਵੀ ਕੋਈ ਹੈ ਫੇਰੀ ਦਾ ਕੋਈ ਸੰਭਾਵਨਾ ਜੀ?
ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ, ਜਿਹੜੇ ਇਸੇ ਲੋਕ ਸਭਾ ਦੇ ਵਿੱਚ ਨਵਾਂ ਸ਼ਹਿਰ ਦੀ ਧਰਤੀ ਤੇ ਚੌਵੀ ਤਰੀਕ ਨੂੰ ਜਿਹੜੇ ਉਹ ਪਹੁੰਚ ਰਹੇ ਆ, ਬੰਗਾ ਬਾਈਪਾਸ ਜਿਹੜਾ ਹੈ ਮੋਹਾਲੋਂ ਦੇ ਕੋਲ, ਉੱਥੇ ਇੱਕ ਵੱਡੀ ਰੈਲੀ ਨੂੰ ਸੰਬੋਧਨ ਕਰਨਗੇ ਔਰ ਪੰਜਾਬ ਦੇ ਤੇਰਾਂ ਉਮੀਦਵਾਰ ਜਿਹੜੇ ਨੇ ਬਹੁਜਨ ਸਮਾਜ ਪਾਰਟੀ ਦੇ, ਉਹਨਾਂ ਨੂੰ ਅਸ਼ੀਰਵਾਦ ਦੇਣ ਲਈ ਉਹ ਪਹੁੰਚ ਰਹੇ ਚੌਵੀ ਤਰੀਕ ਨੂੰ ਅ, ਨਵਾਂ ਸ਼ਹਿਰ ਵਿਖੇ।
ਇਸ ਦੇ ਨਾਲ ਹੀ ਤੁਸੀਂ ਆਪਣੇ ਲੋਕ ਸਭਾ ਹਲਕਾ ਆਨੰਦ ਆਪਣੇ ਹੁਸ਼ਿਆਰਪੁਰ ਦੇ ਵੀ ਇੰਚਾਰਜ ਹੋ, ਤੇ ਉੱਥੋਂ ਹੀ ਪਾਰਟੀ ਦੀ ਕਿਹੋ ਜਿਹੀ ਸਥਿਤੀ ਦੇਖ ਰਹੇ ਹੋ ਜੀ?
ਲੋਕ ਸਭਾ ਹੁਸ਼ਿਆਰਪੁਰ ਦੇ ਵਿੱਚ ਪਾਰਟੀ ਦੀ ਸਥਿਤੀ ਬਹੁਤ ਮਜ਼ਬੂਤ ਹੈ ਜੀ। ਕੱਲ ਅਸੀਂ ਉੱਥੇ ਕਾਗਜ਼ ਭਰੇ ਆ ਔਰ ਕੱਲ ਦਾ ਇਕੱਠ ਜਿਹੜਾ ਦੱਸ ਰਿਹਾ ਕਿ ਬਹੁਜਨ ਸਮਾਜ ਪਾਰਟੀ ਹੁਸ਼ਿਆਰਪੁਰ ਲੋਕ ਸਭਾ ਵੀ ਵੱਡੇ ਮਾਰਜਨ ਨਾਲ ਜਿੱਤੇਗੀ।
ਤੇ ਸ਼੍ਰੋਮਣੀ ਅਕਾਲੀ ਦਲ ਨਾਲ ਜਿਸ ਤਰ੍ਹਾਂ ਸਾਂਝ ਸੀ ਤੇ ਉਸ ਤੋਂ ਬਾਅਦ ਟੁੱਟ ਗਈ, ਕੋਈ ਇਹਦਾ ਕੋਈ ਨਫਾ ਨੁਕਸਾਨ?
ਸ਼੍ਰੋਮਣੀ ਅਕਾਲੀ ਦਲ ਨੇ, ਕਿਉਂਕਿ ਅਸੀਂ ਸਮਝੌਤਾ ਨਹੀਂ ਤੋੜਿਆ, ਉਹਨਾਂ ਉਹਨਾਂ ਦੇ ਪਾਰਟ ਤੋਂ ਟੁੱਟਾ, ਪਰ ਇਹਦੇ ਨਾਲ ਇਹ ਆ ਵੀ ਜਿਹੜਾ ਸਾਡਾ ਵਰਕਰ ਹੈ ਉਹ ਉਤਸ਼ਾਹਿਤ ਹੋਇਆ ਵੀ ਇਕੱਲੇ ਲੜੋ, ਔਰ ਇਹਦੇ ਨਾਲ ਸਾਨੂੰ ਜਿਹੜਾ ਹੈ ਉਹ ਬਹੁਤ ਵੱਡੇ ਤੇ ਫਾਇਦਾ ਅ, ਵੱਡੇ ਪੱਧਰ ਤੇ ਫਾਇਦਾ ਮਿਲੇਗਾ।
ਜੇ ਪਿਛਲੀਆਂ ਕਾਫੀ ਚੋਣਾਂ ਤੇ ਨਜ਼ਰ ਮਾਰ ਲਈ ਜਾਵੇ ਤਾਂ ਪਾਰਟੀ ਨੂੰ ਜਿੱਤ ਉਸ ਤਰਜ਼ ਤੇ ਨਹੀਂ ਨਸੀਬ ਹੋਈ ਜਿਸ ਤਰ੍ਹਾਂ ਕਿ ਉੱਨੀ ਸੌ ਬਾਨਵੇਂ ਦੇ ਨੀਅਰ ਅਬਾਊਟ ਵਿਧਾਇਕਾਂ ਦੇ ਤੌਰ ਤੇ ਹੋਈ ਸੀ, ਤਾਂ ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਵਰਕਰ ਨੂੰ ਮੋਟੀਵੇਟ ਕਰਨ 'ਚ ਕਿੰਨੀ ਕੁ ਦਿੱਕਤ ਆ ਰਹੀ?
ਵਰਕਰ ਨੂੰ ਹਰ ਕੰਮ ਲਈ ਮਿਹਨਤ ਕਰਨੀ ਪੈਂਦੀ ਹੈ, ਲੇਕਿਨ ਸਾਡਾ ਵਰਕਰ ਜਿਹੜਾ ਹੈ ਉਹ ਇਸ ਗੱਲ ਨੂੰ ਸਮਝ ਰਿਹਾ ਵੀ ਜਿੰਨੀ ਦੇਰ ਤੱਕ ਅਸੀਂ ਸੱਤਾ 'ਚ ਨਹੀਂ ਆਵਾਂਗੇ ਤੇ ਸਾਡਾ ਭਲਾ ਹੋਣ ਵਾਲਾ ਨਹੀਂ ਹੈ। ਵੱਡੇ ਪੱਧਰ ਤੇ ਗਰੀਬ ਜਿਹੜਾ ਉਹ ਬਹੁਜਨ ਸਮਾਜ ਪਾਰਟੀ ਨਾਲ ਜੁੜ ਰਿਹਾ ਔਰ ਹਰ ਤਰ੍ਹਾਂ ਦਾ ਵਰਗ ਜਿਹੜਾ ਹੈ, ਕਿਉਂਕਿ ਬਹੁਜਨ ਸਮਾਜ ਪਾਰਟੀ ਕੋਈ ਇੱਕ ਵਰਗ ਦੀ ਨਹੀਂ ਹੈ, ਹਰ ਹਰ ਧਰਮ ਨੂੰ ਮੰਨਣ ਵਾਲਾ ਬਹੁਜਨ ਸਮਾਜ ਪਾਰਟੀ, ਕਿਉਂਕਿ ਇਹ ਪੰਜਾਬ ਦੇ ਲੋਕਾਂ ਨੇ ਸਾਰੀਆਂ ਪਾਰਟੀਆਂ ਨੂੰ ਪਰਖ ਲਿਆ ਹੈ, ਸਾਰੀਆਂ ਪਾਰਟੀਆਂ ਨੂੰ ਦੇਖ ਲਿਆ ਹੈ। ਅਕਾਲੀ ਦਲ ਦੀ ਸਰਕਾਰ ਦੇਖ ਲਈ ਹੈ, ਕਾਂਗਰਸ ਦੀ ਸਰਕਾਰ ਦੇਖ ਲਈ ਹੈ, ਬੀਜੇਪੀ ਦੀ ਸੈਂਟਰ ਚੱਲਦੀ ਹੈ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਦੇਖ ਲਈ ਹੈ, ਔਰ ਲੋਕ ਇਹ ਬਦਲਾਅ ਚਾਹੁੰਦੇ ਨੇ ਕਿ ਬਹੁਜਨ ਸਮਾਜ ਪਾਰਟੀ ਨੂੰ ਵੀ ਮੌਕਾ ਮਿਲਣਾ ਚਾਹੀਦਾ ਤਾਂ ਕਿ ਇਹਨਾਂ ਨੂੰ ਵੀ ਦੇਖਿਆ ਜਾਵੇ ਕਿ ਇਹਨਾਂ ਦਾ ਜਿਹੜਾ ਕੰਮ ਕਰਨ ਦਾ ਢੰਗ ਤਰੀਕਾ ਉਹ ਕਿਹੋ ਜਿਹਾ ਹੈ।
ਪਰ ਪਿਛਲੀਆਂ ਵਿਧਾਨ ਸਭਾ ਚੋਣਾਂ ਵਿੱਚ ਤੁਹਾਡੀ ਪਾਰਟੀ ਦੇ ਕੇਡਰ ਜਾਂ ਕਹਿ ਲਈਏ ਜਾਂ ਵ- ਜਿਹੜਾ ਸਪੋਰਟਰ ਸੀ, ਉਹ ਆਮ ਆਦਮੀ ਪਾਰਟੀ ਵੱਲ ਨੂੰ ਹੋ ਗਏ ਸੀ ਬਦਲਾਅ ਨੂੰ ਮੁੱਖ ਰੱਖਦੇ ਹੋਏ। ਕੀ ਉਹਦੇ ਵਿੱਚ ਤੁਹਾਨੂੰ ਬਦਲਾਅ ਦੇ ਵਿੱਚ ਕੁਝ ਜਿਹੜੇ ਐਸਸੀ ਕਮਿਊਨਿਟੀ ਨਾਲ ਜੁੜੇ ਹੋਏ ਲੋਕ ਸੀ, ਉਹਨਾਂ ਦੇ ਮਸਲੇ ਹੱਲ ਹੁੰਦੇ ਨਜ਼ਰ ਆਏ ਇਸ ਸਰਕਾਰ ਤੋਂ?
ਕੋਈ ਵੀ ਮਸਲਾ ਹੱਲ ਜਿਹੜਾ ਲੋਕ ਤਰਾਹ ਤਰਾਹ ਕੰਬ ਰਹੇ ਆ, ਕੋਈ ਵੀ ਕਿਸੇ ਤਰ੍ਹਾਂ ਦਾ ਮਸਲਾ ਹੱਲ ਨਹੀਂ ਹੋਇਆ ਔਰ ਭਰਮਾ ਹੋ ਜਾਂਦੇ, ਲੇਕਿਨ ਉਹ ਵਾਪਸ ਆ ਗਏ ਸਾਰੇ, ਉਹ ਵਾਪਸ ਆ ਗਏ। ਜਦੋਂ ਅਸੀਂ ਪਿੰਡਾਂ 'ਚ ਜਾਂਦੇ ਆ ਤੇ ਇਹ ਸਾਨੂੰ ਪਤਾ ਲੱਗਦਾ, ਬੀਬੀਆਂ, ਸਾਡੀਆਂ ਭੈਣਾਂ, ਮਾਵਾਂ, ਉਹ ਇੱਕ ਇੱਕ ਹਜ਼ਾਰ ਰੁਪਈਏ ਦੇ ਕਰਕੇ ਉਧਰ ਨੂੰ ਚਲੇ ਗਈਆਂ। ਹੁਣ ਦੋ ਢਾਈ ਸਾਲ ਹੋ ਗਏ, ਕਿਸੇ ਦੇ ਅਕਾਊਂਟ 'ਚ ਇੱਕ ਹਜ਼ਾਰ ਰੁਪਈਆ ਨਹੀਂ ਆਇਆ। ਔਰ ਹੁਣ ਕਿਉਂਕਿ ਇਹਨਾਂ ਦਾ ਝਾੜੂ ਸੀ, ਜਦੋਂ ਅਸੀਂ ਝਾੜੂ ਲਗਾਉਂਦੇ ਆ ਤੇ ਉਹ ਤੋਂ ਬਾਅਦ ਫਿਰ ਅਸੀਂ ਪੋਚਾ ਲਗਾਉਂਦੇ ਆ ਤੇ ਤਾਂ ਪੂਰਨ ਤੌਰ ਤੇ ਸਫਾਈ ਹੁੰਦੀ ਆ। ਇਹ ਝਾੜੂ ਵਾਲਿਆਂ ਦਾ ਹੁਣ ਪੋਚਾ ਲਾਉਣਗੇ ਪੰਜਾਬ ਦੇ ਲੋਕ, ਇਹਦੀ ਪੂਰਨ ਸਫਾਈ ਕਰ ਦੇਣਗੇ ਪੰਜਾਬ ਦੇ ਵਿੱਚੋਂ।
ਤਾਂ ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਸ- ਨੇ ਵਾਅਦਾ ਕੀਤਾ ਸੀ ਡਿਪਟੀ ਸੀਐਮ ਦਲਿਤ ਦਾ, ਜਾਂ ਫਿਰ ਅ, ਕਮਿਸ਼ਨ ਦੇ ਵਿੱਚ ਮੈਂਬਰਾਂ ਦੀ ਗੱਲ ਕੀਤੀ ਜਾਵੇ ਜਾਂ ਕਮਿਸ਼ਨ ਦਾ ਚੇਅਰਮੈਨ ਦੇ, ਉਹ ਜਿਹੇ ਮਸਲਿਆਂ ਤੇ ਪਾ- ਸਰਕਾਰ ਕਿੱਥੇ ਕੁ ਖੜੀ ਹੈ?
ਇਹਨਾਂ ਗੱਲਾਂ ਤੋਂ ਹੀ ਲੱਗਦਾ ਵੀ ਇਹ ਸਰਕਾਰ ਜਿਹੜੀ ਆ, ਇਹ ਝੂਠ ਬੋਲ ਕੇ ਬਣਾਈ ਗਈ ਆ, ਇਹ ਲੋਕਾਂ ਨੂੰ ਗੁੰਮਰਾਹ ਕਰਕੇ ਬਣਾਈ ਗਈ ਆ। ਇਹਨਾਂ ਨੇ ਵੋਟਾਂ ਸ਼ਡਿਊਲ ਕਾਸਟ ਦੀਆਂ ਲੈਣ ਲਈ ਇਹ ਐਲਾਨ ਕੀਤਾ ਕਿ ਅਸੀਂ ਸੱਤਾ 'ਚ ਆਉਣ ਤੋਂ ਪਹਿਲਾਂ ਅਸੀਂ ਜਿਹੜਾ ਉਹ ਡਿਪਟੀ ਸੀਐਮ ਜਿਹੜਾ ਉਹ ਦਲਿਤ ਲਗਾਵਾਂਗੇ। ਔਰ ਇਹਨਾਂ ਨੇ ਅੱਜ ਤੱਕ ਦਲਿਤ ਸੀਐਮ ਤਾਂ ਕੀ ਲਗਾਉਣਾ ਸੀ, ਜਿਹੜੀ ਸੰਵਿਧਾਨਿਕ ਪੋਸਟ ਹੁੰਦੀ ਹੈ ਐਸਸੀ ਕਮਿਸ਼ਨ ਦੇ ਚੇਅਰਮੈਨ ਦੀ, ਇਹਨਾਂ ਨੇ ਅੱਜ ਤੱਕ ਨਹੀਂ ਲਗਾਇਆ। ਐਸਸੀ ਕਮਿਸ਼ਨ ਦਾ ਚੇਅਰਮੈਨ ਤਾਂ ਕੀ ਲਗਾਉਣਾ ਸੀ, ਇਹਨਾਂ ਨੇ ਕਮਿਸ਼ਨ ਦੇ ਮੈਂਬਰਾਂ ਦੀ ਗਿਣਤੀ ਵੀ ਘਟਾ ਦਿੱਤੀ।
ਤੇ ਗੱਲ ਜੇਕਰ ਫਿਰ ਪਾਰਟੀ ਤੁਹਾਡੀ ਦੀ ਕੀਤੀ ਜਾਵੇ, ਜਿਸ ਤਰ੍ਹਾਂ ਕਿ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਜਨਰਲ ਸੀਟ ਸੀ, ਪਾਰਟੀ ਦੀ ਕੀ ਮਜਬੂਰੀ ਬਣ ਗਈ ਇੱਕ ਐਸਸੀ ਕੈਂਡੀਡੇਟ ਦੇਣਾ ਪਿਆ?
ਦੇਖੋ, ਪੰਜਾਬ ਦੇ ਅੰਦਰ ਤੇਰਾਂ ਸੀਟਾਂ ਸੀਆਂ, ਇਲੈਕਸ਼ਨ ਅਨਾਉਂਸ ਹੋਇਆ, ਹਰ ਸੀਟ ਤੇ ਪੈਨਲ ਬਣਿਆ। ਸ਼ਡਿਊਲ ਕਾ ਰਿਜ਼ਰਵ ਸੀਟ ਤੇ ਵੀ ਪੈਨਲ ਬਣਿਆ, ਜਨਰਲ ਸੀਟ ਤੇ ਵੀ ਪੈਨਲ ਬਣਿਆ। ਜਨਰਲ ਸੀਟ ਦੇ ਉੱਤੇ ਜਨਰਲ ਜਿਹੜੇ ਸਾਥੀ ਸੀਗੇ ਸਾਡੇ, ਉਹਨਾਂ ਨੇ ਵੀ ਐਪਲੀਕੇਸ਼ਨ ਦਿੱਤੀ, ਲੇਕਿਨ ਇਹ ਜਿਹੜਾ ਫੈਸਲਾ ਹੈ, ਆਖਰੀ ਫੈਸਲਾ ਬਹੁਜਨ ਸਮਾਜ ਪਾਰਟੀ ਦੀ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਕਰਦੇ ਆ ਔਰ anandpursahib ਦੇ ਪੈਨਲ ਚੋਂ ਉਹਨਾਂ ਨੇ ਮਾਨਯੋਗ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ ਨੂੰ ਆਸ਼ੀਰਵਾਦ ਦਿੱਤਾ, ਤੋਂ ਇਸ ਕਰਕੇ ਉਹ ਲੜ ਰਹੇ ਇਲੈਕਸ਼ਨ।
ਤੇ ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ।
ਤੇ ਉਮੀਦ ਕਰਦੇ ਹਾਂ ਗੁਰਲਾਲ ਸੈਲਾ ਨਾਲ ਕੀਤੀ ਹੋਈ ਗੱਲਬਾਤ ਤੋਂ ਤੁਹਾਨੂੰ ਪਾਰਟੀ ਦੇ ਜੋ ਜਜ਼ਬੇ ਆ ਤੇ ਜੋ ਉਹਨਾਂ ਦੇ ਅੰਦਰਲੇ ਹਾਲਾਤ, ਉਹ ਸਭ ਜਾਇਜ਼ਾ ਸਾਹਮਣੇ ਆਇਆ ਹੋਊਗਾ। ਦੇਖਦੇ ਹਾਂ ਕਿ ਆਉਣ ਵਾਲੇ ਇਲੈਕਸ਼ਨ ਵਿੱਚ ਪਾਰਟੀ ਦੀ ਪਰਫਾਰਮੈਂਸ ਕਿਹੋ ਜਿਹੀ ਰਹਿੰਦੀ ਹੈ। ਤਦ ਤੱਕ ਜੁੜੇ ਰਹੋ, ਧੰਨਵਾਦ।